ਮਸ਼ਹੂਰ ਆ ਕਹੀ ਆ, ਕਹਿੰਦੇ ਨਾ ਕਿ ਪੁੱਤ ਜ਼ਮੀਨਾਂ ਬਣਾਉਂਦੇ ਆ ਤੇ ਜਿਹੜੀਆਂ ਧੀਆਂ ਆ ਉਹ ਦੁੱਖ ਵੰਡਾਉਂਦੀਆਂ ਆ। ਤੇ ਅੱਜ ਕੱਲ ਜਿਹੜੀਆਂ ਕੁੜੀਆਂ ਆ, ਪੜ੍ਹਾਈ ਦੇ ਲੈਵਲ 'ਚ, ਹਰ ਇੱਕ ਲੈਵਲ ਦੇ ਵਿੱਚ ਵੀ ਮਤਲਬ ਅੱਗੇ ਆ ਕਿ ਆਪਾਂ ਘਰ ਦਾ ਵੀ ਕੰਮ ਕਰਦੇ ਆ, ਪੜ੍ਹੇ ਲਿਖੇ ਆ। ਸਾਡੇ ਮਾਪੇ ਨੇ ਆ ਮਤਲਬ ਕਿ ਇਹ ਨਹੀਂ ਕਦੀ ਕਿਹਾ ਕਿ ਤੁਸੀਂ ਧੀਆਂ ਆ ਕਿ ਤੁਸੀਂ ਪੜ੍ਹ ਲਿਖ ਨਹੀਂ ਸਕਦੀਆਂ। ਜਿੰਨਾ ਕਹਿੰਦੇ ਪੜ੍ਹੋ, ਅਸੀਂ ਪੈਸਾ ਦੇਣਾ ਆ, ਪੈਸਾ ਲਾਵਾਂਗੇ, ਤੁਸੀਂ ਜਿੰਨਾ ਪੜ੍ਹ ਸਕਦੇ ਆ ਪੜ੍ਹੋ। ਅਸੀਂ ਪੜ੍ਹੇ ਲਿਖੇ ਆ ਤੇ ਅੱਜ ਅਸੀਂ ਆਪਣੇ ਪੈਰਾਂ ਤੇ ਖੜ੍ਹੇ ਆ ਤੇ ਮਾਪੇ ਨੂੰ ਵੀ ਫਖਰ ਮਹਿਸੂਸ ਹੁੰਦਾ ਹੈ ਕਿ ਅਸੀਂ ਇਹਨਾਂ ਨੂੰ ਆਜ਼ਾਦੀ ਦਿੱਤੀ ਸੀਗੀ ਤੇ ਅੱਜ ਇਹ ਇਸ ਮਕਾਮ ਤੇ ਹੈ ਕਿ ਇਹਨਾਂ ਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਹੈਗੀ, ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈਗੀ, ਅਸੀਂ ਆਪਣੇ ਪੈਰਾਂ ਤੇ ਖੜ੍ਹੇ ਆ। ਇਹ ਹਰ ਇੱਕ ਲੇਡੀਜ਼ ਕਰ ਸਕਦੀ ਹੈ। ਇਹ ਨਹੀਂ ਹੈਗਾ ਕਿ ਮਤਲਬ ਕਿ ਕੋਈ ਖਾਸ ਅੱਜ ਪੈਦਾ ਹੋਇਆ ਕਿ ਇਹਨਾਂ ਨੂੰ ਹੀ ਹੈ, ਸਾਰਿਆਂ ਲਈ ਹੈ। ਬਸ ਇੱਕ ਉਡਾਨ ਦਿਓ, ਇੱਕ ਮਤਲਬ ਕਿ ਧੀ ਨੂੰ ਆਪਣੀ ਉਡਾਨ ਦਿਓ, ਉਹਨੂੰ ਅਸਮਾਨ ਦਿਓ, ਉਹਨੂੰ ਉੱਡਣ ਦਿਓ ਤੇ ਹਰ ਇੱਕ ਧੀ ਜਿਹੜੀ ਆ ਉਹ ਤੁਹਾਡਾ ਸਿਰ ਜਿਹੜਾ ਆ ਫਖਰ ਨਾਲ ਉੱਚਾ ਕਰੇ। ਠੀਕ ਹੈ? ਕਿਸੇ ਵੀ ਮਾਂ, ਮਤਲਬ ਕਿ ਕਿਸੇ ਨੇ ਇਹ ਨਹੀਂ ਮਹਿਸੂਸ ਕਰਨਾ ਕਿ ਸਾਡੇ ਧੀਆਂ ਆ, ਧੀਆਂ ਅੱਜ ਕੱਲ੍ਹ ਪੁੱਤਾਂ ਤੋਂ ਵੱਧ ਵਾ। ਤੇ ਮੈਂ ਬਹੁਤਾ ਟਾਈਮ ਨਹੀਂ ਲੈਣਾ ਤੇ ਜੋ ਵੀ ਕੋਈ ਵੱਧ ਘੱਟ ਬੋਲਿਆ ਹੋਵੇ ਉਹਦੇ ਲਈ ਸੌਰੀ। ਤੇ ਮੇਰੇ ਵੱਲੋਂ ਇੱਕ ਵਾਰੀ ਫਿਰ ਵੂਮਨ ਡੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। Thank you.